ਮੁਬਾਰਕਾਂ ਹੋ ਗਿਆ, DILJIT AA GYA।
Diljit AA GYA OYE।
Punjab ਤੇ ਤਿੰਨ ਕਿਲੋਮੀਟਰ ਪਿਆ ਸਟੇਸ਼ਨ ਨੂੰ, ਵੇਖਦੇ ਜੇ ਪਹੁੰਚਿਆ ਜਾਏਗਾ ਟਾਈਮ ਨਾਲ ਕਿ ਨਹੀਂ। ਖਿੱਚ ਕੇ ਖਿੱਚ ਕੇ ਮੁੰਡਿਆ।
ਆ ਜਾਂਦੇ ਸੀ ਰਾਹ ਵਿੱਚ ਟੱਕਰਿਆ ਨਿੱਕਾ ਜਿਹਾ ਸੱਪ ਮਰਿਆ।
goat ਪਤਾ ਕੌਣ ਆ?
ਇਹ ਆ goat ਇਹ ਇਹਦਾ ਘੁੰਮਦਾ ਕੋਈ ਆਇਲ ਕੱਢਦੇ ਸੀਗੇ ਪੁਰਾਣੇ ਸਮਿਆਂ ਵਿੱਚ।
ਨਿਆਗਰਾ falls ਆ ਗਿਆ।
ਆਹ ਵਾਲਾ ਝਰਨਾ ਜੀ, ਦੇਖੋ ਕਿੰਨਾ ਸਕੂਨ। ਕਹਿੰਦਾ ਇਹ ਪਾਣੀ ਆਟੋਮੈਟਿਕਲੀ ਆਉਂਦਾ ਜਾਂ ਪਿੱਛੇ ਕਿਸੇ ਨੇ ਮੋਟਰ ਲਾਈ। ਇਹ ਦੋਸਤੀ ਨਹੀਂ ਤੋੜੇਗੇ। Punjabi ਕਹਿੰਦੇ ਹਰੇਕ ਥਾਂ ਕੰਮ ਆਉਂਦੇ ਆ। ਲਓ ਜੀ, ਉਹ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ sunset ਹੋਣਾ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ vlog ਦੇ ਵਿੱਚ। ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਤਿੰਨ ਚੀਜ਼ਾਂ। ਪਹਿਲੀ ਚੀਜ਼ ਹੈ ਟ੍ਰੇਨ, ਜਿਹੜੀ ਓਲਡ ਪੁਰਾਣੀ ਸਟਾਈਲ ਦੀ ਟ੍ਰੇਨ ਜਿਹੜੀ ਕੋਲਿਆਂ ਤੇ ਚੱਲਦੀ ਆ ਉਹ, ਤੇ ਦੂਜਾ ਤੁਹਾਨੂੰ ਦਿਖਾਵਾਂਗੇ ਝਰਨਾ, ਇੱਕ ਬਹੁਤ ਸੋਹਣਾ ਝਰਨਾ, ਤੇ ਤੀਜਾ ਤੁਹਾਨੂੰ ਦਿਖਾਵਾਂਗੇ ਐਂਡ ਵਿੱਚ ਜਿਹਨੂੰ ਕਹਿੰਦੇ ਆ ਸਿਰਾ ਕੰਮ ਹੋਣਾ, sunset ਦਿਖਾਵਾਂਗੇ ਤੁਹਾਨੂੰ ਲੇਕ। ਆ ਜਾਓ ਫੇਰ ਮਿੱਤਰੋ, ਚੜ੍ਹ ਜਾਓ ਸਾਈਕਲਾਂ ਤੇ। ਕਹਿੰਦੇ ਪ੍ਰਾਈਵੇਟ ਜੈਟ ਆ ਦਿਲਜੀਤੇ ਦਾ।
ਮੁਬਾਰਕਾਂ ਹੋ ਗਿਆ, DILJIT AA GYA।
Diljit AA GYA OYE, panjabi ਆ ਗਏ ਓਏ।
ਅੱਜ ਅੱਜ ਰਿਸੀਵ ਕਰਨ ਚੱਲੀਏ।
ਆ ਜਾਓ ਸਾਈਕਲਾਂ ਤੇ, ਸਾਡੀ ਔਕਾਤ ਸਾਈਕਲਾਂ ਤੇ ਅੱਜ।
ਨਹੀਂ, DILJIT ਨੂੰ ਐਨ ਪੂਰਾ cycle ਤੇ ਗੇੜਾ ਕਢਾਉਣਾ, ਸਾਰਾ punjab ਦੀ ਫੀਲਿੰਗ ਦਵਾਉਣੀ। ਹਾਂਜੀ, ਜਿਹੜੀ ਟ੍ਰੇਨ ਤੁਹਾਨੂੰ ਦਿਖਾਉਣੀ ਹੈ ਉਹ ਇਸ ਟਾਈਮ ਇਸ ਸਟੇਸ਼ਨ ਤੇ ਲੱਗੀ ਪਈ ਹੈ, ਤੇ ਪਰ ਅਸੀਂ ਸੋਚਿਆ ਅਗਲੇ ਸਟੇਸ਼ਨ ਤੇ ਜਾ ਕੇ ਵੇਖਾਂਗੇ, ਕਿਉਂਕਿ ਉਹ ਥੋੜਾ ਓਲਡ ਟਾਈਪ ਦਾ ਸਟੇਸ਼ਨ ਹੈ ਤੇ ਉੱਥੇ ਵੀਡੀਓ ਵੀ ਵਧੀਆ ਬਣੇਗੀ। ਪਰ ਇਹ ਆਈ ਟਾਈਮ ਨਾਲ ਟ੍ਰੇਨ, ਸਾਨੂੰ ਨਹੀਂ ਪਤਾ ਕਿ ਟਾਈਮ ਨਾਲ ਤੁਰ ਪਈ, ਮਤਲਬ ਪਹਿਲਾਂ ਤੁਰ ਪਈ ਵੀਹ ਕੁ ਮਿੰਟ। ਤੇ ਤਿੰਨ ਕਿਲੋਮੀਟਰ ਪਿਆ ਸਟੇਸ਼ਨ ਨੂੰ, ਵੇਖਦੇ ਜੇ ਪਹੁੰਚਿਆ ਜਾਏਗਾ ਟਾਈਮ ਨਾਲ ਕਿ ਨਹੀਂ। ਬਸ ਖਿੱਚੀ ਜਾਂਦੇ ਆਪਾਂ ਸਪੀਡਾਂ ਹੁਣ cycle ਦੀਆਂ। ਖਿੱਚ ਕੇ ਖਿੱਚ ਕੇ ਮੁੰਡਿਓ, ਖਿੱਚ ਕੇ। ਇੰਨਾ ਲਾਗੇ ਨਹੀਂ ਸਟੇਸ਼ਨ, ਥੋੜਾ ਜ਼ੋਰ ਲਾਉਣਾ ਪੈਣਾ, ਚੜਾਈਆਂ ਵੀ ਆ ਗਈਆਂ। ਆਹ ਸਾਰੇ ਟ੍ਰੇਨ ਦੀ ਵੇਟ ਕਰ ਰਹੇ ਨੇ, ਟ੍ਰੇਨ ਆਉਣੀ, ਟ੍ਰੇਨ ਦੀ ਵੀਡੀਓ ਬਣਾਉਣੀ ਸਾਰਿਆਂ ਨੇ। ਉਹ ਲੈ ਆ ਹੀ ਗਈ ਹੈ, ਪੂਰੇ ਟਾਈਮ ਤੇ ਪਹੁੰਚੇ ਆਪਾਂ। ਇਹ ਕੋਲੇ ਵਾਲੀ ਟ੍ਰੇਨ ਆ, ਇਹ ਚੱਲਦੀ ਸਾਲ ਦੇ ਵਿੱਚ ਦੋ ਤਿੰਨ ਕੁ ਟਾਈਮ ਚੱਲਦੀ ਹੈ, ਇਸੇ ਮਹੀਨਿਆਂ ਚ, ਅਪ੍ਰੈਲ ਮਈ ਚ। ਇਹ ਵੈਸੇ ਸ਼ੋਅ ਵਾਸਤੇ ਆ।
ਪੁਰਾਣੇ ਸਮਿਆਂ 'ਚ ਸਾਡੇ ਇਦਾਂ ਟ੍ਰੇਨਾਂ ਸੀਗੀਆਂ।
ਮਿਲਾਨ ਤੋਂ ਚੱਲਦੀ ਹੈ, ਮਿਲਾਨ ਤੋਂ ਜਾਂਦੀ ਕੋਮੋ, ਫਿਰ ਕੋਮੋ ਤੋਂ ਜਾਂਦੀ ਲੇਕੋ, ਤੇ ਹੁਣ ਵਾਪਸ ਆ ਰਹੀ ਲੇਕੋ ਤੋਂ ਕੋਮੋ, ਤੇ ਕੋਮੋ ਤੋਂ ਜਾਏਗੀ ਮਿਲਾਨ।
ਹਾਂ,
ਧੂੰਆਂ ਵੇਖੋ, ਪੋਲੂਸ਼ਨ।
ਮੁੰਡਾ ਕਹਿੰਦੇ ਫਾਟਕ ਟੱਪ ਗਿਆ।
ਉਹ ਸੀਟੀ ਵੱਜ ਗਈ, ਤੁਰਨ ਲੱਗੀ।
ਹਾਂਜੀ ਮੁੰਡਿਓ, ਕਿੱਦਾਂ ਚੱਲ ਰਿਹਾ?
ਓਕੇ ਯਾਰ।
ਆ ਸਾਡੇ ਏਰੀਆ 'ਚ ਸਟਾਲਾ ਕਿੱਦਾਂ ਚੱਲ ਰਿਹਾ ਮੁੰਡਿਆ?
ਬਹੁਤ ਵਧੀਆ ਚੱਲ ਰਿਹਾ ਬਾਈ। ਆਹ ਆਪਣਾ ਸਟਾਲ ਆ।
ਅੱਛਾ, ਆਪਣਾ।
ਹਾਂ, ਹਾਂਜੀ ਹਾਂਜੀ, ਸਾਡਾ। ਮੈਂ ਇੱਥੇ ਮਤਲਬ ਕੰਮ ਕਰਦਾ ਆ।
ਅੱਛਾ ਜੀ, ਅੱਛਾ,
ਹਾਂਜੀ,
ਛੁੱਟੀ ਮਿਲੀ ਅੱਜ, ਛੁੱਟੀ।
ਅੱਜ ਛੁੱਟੀ ਆ।
ਮਿਲੀ ਅੱਜ ਮਸੀਂ ਛੁੱਟੀ ਮਿਲੀ।
ਸਟਾਲਾ ਕਿਹੜੀ ਚੀਜ਼ ਦਾ ਤੁਹਾਡਾ ਇੱਥੇ?
ਇਹ ਡੰਗਰਾਂ ਦਾ ਤੇ ਹੋਰ ਕਿਹੜਾ ਕਿਹੜਾ ਘੋੜਿਆਂ ਦਾ ਵੀ ਮੇਰਾ ਖਿਆਲ।
ਅੱਛਾ, ਮੇਰਾ ਖਿਆਲ ਕੰਮ ਤੂੰ ਕਰਦਾ।
ਨਹੀਂ, ਮੈਂ ਇਕੱਲਾ ਡੰਗਰਾਂ ਦਾ ਕਰਦਾ।
ਅੱਛਾ, ਡੰਗਰ ਡਾਕਟਰ ਤਾਂ ਨਹੀਂ ਕਿਤੇ?
ਲੇਕੋ ਏਰੀਏ ਚ ਸਟਾਲੇ ਚ ਬੰਦਾ ਲੱਗਾ ਕੋਈ।
ਮਾੜੀ ਮੋਟੀ ਗੱਲ ਏ।
ਕੀ ਗੱਲ ਆ ਕੋਈ?
ਆ ਜਾਂਦੇ ਸੀ ਰਾਹ ਵਿੱਚ ਟੱਕਰਿਆ ਨਿੱਕਾ ਜਿਹਾ ਸੱਪ ਮਰਿਆ ਜੀ। ਰਾਹ ਵਿੱਚ ਖੜੇ ਸੀਗੇ ਤੇ ਲੋਕੇਸ਼ਨ ਬੜੀ ਟੌਪ ਦੀ ਆਈ ਤੇ ਸਾਨੂੰ ਪਤਾ ਲੱਗਾ ਕਿ ਇੱਥੇ ਬੜੇ ਸਮਾਂ ਪਹਿਲਾਂ, ਬਹੁਤ ਸਮਾਂ ਪਹਿਲਾਂ ਇੱਥੇ ਦਾਣੇ ਪੀਸੇ ਜਾਂਦੇ ਸੀਗੇ ਤੇ ਜਿੱਥੋਂ ਆਟਾ ਬਣਦਾ ਸੀ ਉਹ ਪਾਣੀ ਨਾਲ ਘੁੰਮਦਾ। ਮਾੜਾ ਜਿਹਾ ਦਰਖਤ ਆ ਗਿਆ ਵਿੱਚ ਤਾਂ ਥੋੜਾ ਜਿਹਾ ਕਲੀਅਰ ਨਹੀਂ ਦਿਖਦਾ ਸ਼ਾਇਦ। ਜੇ ਉਹ ਅਸੀਂ ਉਹ ਪੁਲ ਆ ਉੱਤੇ ਜਾ ਹੋਵੇ ਤਾਂ ਤੁਹਾਨੂੰ ਉੱਥੇ ਚੰਗੀ ਤਰ੍ਹਾਂ ਦਿਖਾਉਂਦੇ ਆ ਵੀਡੀਓ। ਮਤਲਬ ਪੂਰਾ ਐਨ ਰਿਲੈਕਸ, ਪਾਣੀ ਦੀ ਆਵਾਜ਼, ਸਕੂਨ। ਜਿਹੜੇ ਆ ਰਹਿੰਦੇ ਹੁਣ ਇੱਥੇ ਘਰ ਵਾਲੇ, ਚਲੋ ਇਹਨਾਂ ਨੂੰ ਤਾਂ ਆਦਤ ਪੈ ਗਈ ਹੋਣੀ ਆ ਰਹਿਣ ਦੀ।
ਇਹ ਚੱਕੀ ਪਾਣੀ ਦੇ ਨਾਲ ਚੱਲਦੀ।
ਬਸ ਵਾ, ਇਹਨਾਂ ਨੂੰ ਤਾਂ
ਆਵਾਜ਼ ਵੀ ਬਹੁਤ ਬਾਹਰ ਬਹੁਤ ਜ਼ਿਆਦਾ ਆਉਂਦੀ ਉਦਾਂ, ਡਿਸਟਰਬਿੰਗ ਵੀ ਹੈ ਇੱਕ ਪਾਸਿਓਂ, ਕਿਉਂਕਿ ਸਾਰਾ ਦਿਨ ਇਹ ਤੁਸੀਂ ਇਦਾਂ ਵੇਖਦੇ ਹੋ ਜਿੱਦਾਂ ਤੁਸੀਂ ਰੱਖੀ ਹੁੰਦੀ ਹੈ।
ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ ਨਾ। ਹਾਂ
ਜੀ ਵਾ ਵਿਚਾਰਾ।
ਜੀ ਯਾਰ, ਪਿਆਰ ਕਰਨਾ ਚਾਹੀਦਾ। ਕੀ ਇਹ ਸ਼ੀਪ ਆ? ਇਹਨੂੰ ਕੀ ਕਹਿੰਦੇ ਆ? Goat, ਰੀਅਲ goat.
goat ਦੇ ਰੀਅਲ goat, ਜਿਹੜਾ ਅੱਜ ਕੱਲ੍ਹ ਜ਼ਿਆਦਾ ਚੱਲਦਾ ਨਾਮ ਮਸ਼ਹੂਰ ਸਿੰਗਰਾਂ ਸੁੰਗਰਾਂ ਦੇ ਵੀ goat ਕੌਣ ਆ।
ਹੂੰ ਹਾਂ,
goat ਪਤਾ ਕੌਣ ਆ?
ਇਹ ਆ goat.
goat ਇਹ ਆ।
ਆ ਆਪਣਾ ਅਸਤਰ ਆ। ਜਿਹੜੀ ਆਪਾਂ ਲੋਕੇਸ਼ਨ ਤੇ ਆਏ ਆ, ਇਹਦਾ ਨਾਮ ਹੈਗਾ ਆਹ ਵਾਲਾ ਬਾਜੇਰੋ। ਤੇ ਇਹਦਾ ਨਾਮ ਕਿੱਥੋਂ ਪਿਆ? ਆਹ ਚੀਜ਼ ਤੋਂ ਜੋ ਕਿ ਇਹਨਾਂ ਨੇ ਬਣਾਈ ਕਾਫੀ ਸਾਲ ਪਹਿਲਾਂ। ਵੈਸੇ ਸਿੰਪਲ ਜੀ ਚੀਜ਼ ਆ, ਇੱਕ ਡੰਡਾ ਆ ਤੇ ਖੱਬੇ ਸੱਜੇ ਸੱਜੇ ਬਾਲਟੀਆਂ ਟੰਗੀਆਂ, ਇਦਾਂ ਪਾਣੀ ਕੈਰੀ ਕਰਦੇ ਹੁੰਦੇ ਸੀ ਪੁਰਾਣੇ ਵੇਲਿਆਂ 'ਚ, ਤੇ ਇਸ ਚੀਜ਼ ਤੋਂ ਇਹਦਾ ਨਾਂ ਪਿਆ। ਤੇ ਆ ਇਹਨਾਂ ਨੇ ਨਿਸ਼ਾਨੀ ਵੀ ਬਣਾਈ ਯਾਦਗਾਰੀ। ਹਾਂਜੀ, ਦੱਸੋ ਜੀ ਇਨਫੋਰਮੇਸ਼ਨ ਮਾੜੀ ਇੱਧਰ ਬਾਰੇ।
ਦੱਸੋ ਅਸਤਰ ਸਾਹਿਬ।
ਇਹ ਕਹਿੰਦੇ ਪਾਣੀ ਨਾਲ ਜਦੋਂ ਘੁੰਮਦੀ ਆ ਤੇ ਅੰਦਰੋਂ ਚੱਕੀ ਹੈ, ਇਹਦੇ ਵਿੱਚੋਂ ਤੇਲ ਨਿਕਲਦਾ ਵਾ ਤੇ ਕਹਿੰਦੇ ਬਹੁਤ ਰੇਅਰ ਆ, ਪੁਰਾਣੇ ਸਮਿਆਂ ਦੇ ਵਿੱਚੋਂ ਇਹ ਤੇਲ ਇਦਾਂ ਕੱਢਦੇ ਸੀਗੇ।
ਇਹ ਇੱਕ ਲੇਕ ਜੀ ਆ, ਇੱਥੇ ਬਹੁਤ ਘੱਟ ਜਨਤਾ ਆਉਂਦੀ ਕਿਉਂਕਿ ਇਹਦੀ ਮੇਨਟੇਨੈਂਸ ਵੀ ਘੱਟ ਆ, ਪਤਾ ਨਹੀਂ ਕਿਉਂ ਘੱਟ ਆ, ਪਰ ਮੇਨਟੇਨੈਂਸ ਕਰਨੀ ਚਾਹੀਦੀ ਹੈ। ਆ ਘਾਹ ਘੂ ਇਦਾਂ ਹੀ ਉੱਗਿਆ। ਆਹ ਫੁੱਲ ਵੇਖੋ ਕਿੰਨੇ ਸੋਹਣੇ।
Niagara falls ਆ ਗਿਆ।
ਨਾਗਰਾ ਫਾਲ ਮੇਰੇ ਮਿੱਤਰੋ, ਕੈਨੇਡਾ ਦਾ। ਆਇਓ, ਚਲੋ ਬਈ। ਆ ਜਿਹੜੀ ਆਪਾਂ ਤੁਹਾਡੇ ਨਾਲ ਗੱਲ ਕਰਦੇ ਸੀਗੇ ਝਰਨਾ ਦਿਖਾਉਣਾ, ਆ ਉਹ ਵਾਲਾ ਝਰਨਾ ਦੇਖੀ ਅਸਰ ਡਿੱਗਣਾ ਜਾਈ। ਆਹ ਵਾਲਾ ਝਰਨਾ ਜੀ ਦੇਖੋ ਕਿੰਨਾ ਸਕੂਨ ਪੂਰੇ, ਜੇ ਬੰਦਾ ਨਾ ਬੋਲੇ ਨਾ ਪਿੱਛੇ ਐਨ ਪਾਣੀ ਡਿੱਗਦਾ, ਬਹੁਤ ਸਕੂਨ ਮਿਲਦਾ ਏਦਾਂ ਜਾਂਦਾ। ਕੀ ਕਹੇਂਗੇ ਅਸਰ ਸਾਹਿਬ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਾ ਇੱਥੇ ਐਨ ਇੱਕ ਇੱਕ ਹਿਸਾਬ ਦਾ ਕਿ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ।
ਹਾਂ,
ਠੰਡੀ ਠੰਡੀ ਹਵਾ ਆਉਂਦੀ ਏ। ਆ ਆਪਣੇ ਬੰਦੇ ਪਤਾ ਨਹੀਂ ਕਿੱਥੇ ਜਾਣਾ ਚਾਹੁੰਦੇ ਨੇ ਤੇ ਫੋਟੋਗ੍ਰਾਫੀ ਕਰਨਗੇ।
ਅਸਰ ਕਹਿੰਦਾ ਕਹਿੰਦਾ ਇਹ ਪਾਣੀ ਆਟੋਮੈਟਿਕਲੀ ਆਉਂਦਾ ਜਾਂ ਪਿੱਛੇ ਕਿਸੇ ਨੇ ਮੋਟਰ ਲਾਈ ਆ। ਇਹ ਸਾਡਾ ਅਸਰ ਆ ਜੀ, ਸਦੀ ਇਹਨੂੰ ਕਹਿੰਦੇ ਅਸਰ। ਝਰਨਾ ਦੇਖ ਲਿਆ ਤੇ ਹੁਣ ਚਲੀਏ ਵਾਪਸ ਤੀਜੀ ਲੋਕੇਸ਼ਨ ਤੇ ਜਿੱਥੇ sunset ਹੋਣਾ। ਟਾਈਮ ਵੀ ਕਾਫੀ ਹੋ ਚੱਲਾ, ਥੋੜਾ ਜਿਹਾ ਤਿਲਕੀ ਕੰਮ ਆ, ਧਿਆਨ ਨਾਲ। ਹੋਰ vlog ਦੇ vlog ਚੱਕਰ 'ਚ ਉਹ ਹੋ ਚੱਲਿਆ ਜੀ ਕੰਮ। ਇਹ ਦੋਸਤੀ ਨਹੀਂ ਤੋੜੇਗੇ, ਛੋੜੇਗੇ ਛੋੜੇਗੇ।
ਲਓ ਵੀ ਝਰਨਾ ਆਪਾਂ ਵੇਖ ਲਿਆ, ਹੁਣ ਆਪਾਂ ਜਾਵਾਂਗੇ ਲਾਸਟ ਲੋਕੇਸ਼ਨ ਤੇ। ਸਾਢੇ ਸੱਤ ਹੋ ਗਏ ਨੇ ਤੇ ਆਪਣਾ sunset ਦਾ ਟਾਈਮ ਹੈਗਾ ਅੱਠ ਸਤਾਰਾਂ। ਮਸਾਂ ਹੀ ਉਨਾ ਹੀ ਟਾਈਮ ਆ ਜਿੰਨਾ ਸਾਨੂੰ ਪਹੁੰਚਣ ਨੂੰ ਲੱਗਣਾ, ਤਾਂ ਕਰਕੇ ਆਪਾਂ ਖਿੱਚਣੀਆਂ ਆਪਣੀਆਂ ਗੱਡੀਆਂ। ਠੰਡ ਜੀ ਹੋਣ ਲੱਗ ਪਈ ਏ, ਮੈਨੂੰ ਲੱਗਦਾ ਹੁੱਡੀਆਂ ਪਾਉਣੀਆਂ ਪੈਣੀਆਂ ਹਾਲੇ। ਚਲੋ ਚੜ੍ਹਾਈ ਚੜ੍ਹਨੀ ਹੈ ਪਰ। ਆਜੋ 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 ਆਜੋ।
ਅਫਸਰ ਨੇ ਐਵੇਂ ਥੋੜੀ ਨਾ ਨਾਂ ਰੱਖਿਆ ਤੇਰਾ। ਹੈਂ ਹੈਂ ਮੁੰਡਾ ਦੇਖੀ ਦੇਖੀ ਇਹ ਸੋਹਣਿਆ। ਉਹ ਲੈ ਵੀ ਵਿਊ ਦੇਖੋ ਕਿੰਨਾ ਖਤਰਨਾਕ।
ਆ ਦੇਖੋ ਖੇਤ ਬੀਜੇ ਹੋਏ। ਅਸਤਰ ਸਾਹਿਬ, ਕੀ ਬੀਜਿਆ ਖੇਤ 'ਚ?
ਮੱਕੀ ਬੀਜੀ ਆ।
ਮੱਕੀ।
ਹਾਂਜੀ,
ਅੱਛਾ ਜੀ,
ਜਿਹੜੀ ਆਪਣੇ ਜਾਨਵਰਾਂ ਨੂੰ ਪਾਉਂਦੇ ਆ।
ਅੱਛਾ ਜੀ।
ਮੱਕੀ ਜਾਨ ਆ ਅਸਰ ਦਾ ਮੀਤੋ
ਸੌਰੀ, ਹੈਲੋ ਕ੍ਰਿਸ਼, ਕ੍ਰਿਸ਼।
ਲੈ ਜਾਏਗਾ, ਉੱਤਰ ਜਾ cycle ਤੋਂ, cycle ਛੱਡ ਦੇ ਇੱਥੇ। ਭਾਜੀ ਹੁਣੀ ਸੇਵਾ ਕਰਨ ਚੱਲੇ।
ਪਹੁੰਚ ਵੀ ਜਾਵੇ ਉੱਤੇ ਨੂੰ।
Ciao ciao ciao.
Punjabi ਕਹਿੰਦੇ ਹਰੇਕ ਥਾਂ ਕੰਮ ਆਉਂਦੇ ਆ।
ਬਾਹਰਲੇ ਮੁਲਕ ਚ ਪੰਜਾਬੀ ਪੰਜਾਬੀ ਦੇ ਕੰਮ, ਪੰਜਾਬੀ ਇਟਾਲੀਅਨ ਦੇ ਕੰਮ ਆਉਂਦਾ।
ਇਦਾਂ ਹੀ ਆ ਫਿਰ, ਇਟਾਲੀਅਨ ਪੰਜਾਬੀ ਉੱਤੇ ਥੋੜੀ ਨਾ ਨਾਂ ਰੱਖਿਆ ਇਸ ਚੈਨਲ ਦਾ।
ਡਾਇਲਿੰਗ ਡਾਇਲਾਗ ਚੇਂਜ ਕਰਦਾ ਥੋੜਾ ਜਿਹਾ।
ਲਓ ਜੀ, ਉਹ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਸਨਸੈਟ ਹੋਣਾ, ਪਰ ਅਸੀਂ ਥੋੜਾ ਜਿਹਾ ਲੇਟ ਹੋ ਗਏ। ਚਲਾ ਗਿਆ ਹੁਣ ਤਾਂ ਹੋ ਹੀ ਆ। ਅਸਤਰ ਨੇ ਕਹਿੰਦੇ cycle ਖਿੱਚਿਆ ਪੂਰਾ, ਪਰ ਉਤਰਾਈਆਂ ਚੜਾਈਆਂ ਇੰਨੀਆਂ ਹੋ ਗਈਆਂ ਕਿ ਲੇਟ ਹੋ ਗਿਆ ਕੰਮ। ਅਗਲੀ ਵਾਰੀ ਜਿੱਦਣ ਕਿਤੇ ਬਹੁਤ ਵਧੀਆ ਦਿਨ ਹੋਇਆ, ਇਦਾਂ ਕਲੀਅਰ ਹੋਇਆ, ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ ਮਿਲਦੇ ਆ ਤੁਹਾਨੂੰ ਅਗਲੇ vlog 'ਚ। Bye bye.